Hello friends, good afternoon, ਆਦਾਬ, ਪ੍ਰਣਾਮ, ਨਮਸਕਾਰ ਔਰ ਸਤਿ ਸ਼੍ਰੀ ਅਕਾਲ। मैं ठीक ठाक हूँ फ्रेंड्स, उम्मीद करती हूँ आप भी ठीक ठाक होंगे, फिट फाट होंगे, ਆਪਣੇ ਅੱਛੇ ਅੱਛੇ ਕੰਮ 'ਚ ਵਿਅਸਤ ਹੋਵੋਗੇ ਜੀ। ਕੱਲ੍ਹ ਆਪਾਂ ਸਲਵਾਰ ਦੀ ਸਟਿਚਿੰਗ ਕਰੀ ਸੀ, ਕੱਲ੍ਹ ਕਿ ਪਰਸੋਂ ਕੀਤੀ ਸੀ, ਹਾਂਜੀ। ਅਤੇ ਉਹ ਸਲਵਾਰ ਮੇਰੀ ਕੰਪਲੀਟ ਹੋ ਗਈ ਸੀ ਅਤੇ ਅੱਜ ਮੇਰੀ ਸ਼ਰਟ ਵੀ ਕੰਪਲੀਟ ਹੋ ਗਈ ਆ, ਦੇਖੋ। ਅਤੇ ਇਹਦੇ ਪੱਲੇ ਨੇ ਆ, ਗਲਾ ਵੀ ਬਣ ਗਿਆ ਵਾ, ਆ ਦੇਖੋ, ਗਲਾ ਬਣਾ ਲਿਆ ਮੈਂ ਅਤੇ ਬਾਹਾਂ ਬਣਾ ਲਈਆਂ ਅਤੇ ਬਾਹਾਂ 'ਤੇ ਆਹ ਮੈਂ ਪਾਈਪਿੰਗ ਲਾਈ ਆ, ਦੇਖੋ। ਪਾਈਪਿੰਗ ਮਤਲਬ ਇੱਦਾਂ ਦੀ ਆ ਕਹਿੰਦੇ ਹੁੰਦੇ ਆ, ਕਿਨਾਰੀ ਜਿਹੀ ਹੁੰਦੀ ਆ ਅਤੇ ਬੜੀ ਵਧੀਆ ਲੱਗਦੀ ਆ, ਇਹਦੇ ਨਾਲ ਅੱਛੀ ਫਿਨਿਸ਼ਿੰਗ ਆ ਜਾਂਦੀ ਆ ਆਪਣੇ ਇਹਨਾਂ ਦੇ ਉੱਤੇ ਬਾਹਾਂ ਦੇ। ਇਹ ਦੇਖੋ, ਆਪਾਂ ਅੰਡਰਗਰਾਊਂਡ ਲਾਈ ਆ, ਕਿਵੇਂ ਲਾਉਣੀ ਆ ਅੱਜ ਆਪਾਂ ਇਹੀ ਕਰਾਂਗੇ ਅੱਜ ਦੀ ਵੀਡੀਓ 'ਚ। ਅਤੇ ਇਹ ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀ ਦੇਵੇ, ਹੱਸਦਾ ਮੁਸਕਰਾਉਂਦਾ ਰੱਖੇ, ਸਾਰੇ ਰਾਜੀ ਖੁਸ਼ੀ ਰਹੋ ਜੀ, ਪੋਜ਼ੀਟਿਵ ਰਹੋ, ਕਦੇ ਵੀ ਕੋਈ ਦੁਖੀ ਨਾ ਹੋਵੇ, ਠੀਕ ਆ ਜੀ। ਅਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਆਹ ਹੈਗਾ ਮੇਰਾ ਫਰੰਟ ਸਾਈਡ ਸ਼ਰਟ ਦੀ, ਦੇਖੋ ਫਰੰਟ ਸਾਈਡ ਆ। ਅਤੇ ਆਹ ਜਿਹੜਾ ਘੇਰਾ ਮੈਂ ਆਲੇ ਦੁਆਲੇ ਆਹ 3-3 ਇੰਚ ਰੱਖ ਲਿਆ। ਹਾਂਜੀ ਫਰੈਂਡਸ, ਆਹ ਮੇਰਾ ਮੂਹਰੇ ਵਾਲਾ ਪੱਲਾ ਵਾ, ਆਹ ਦੇਖੋ, ਇਹਦੇ 'ਤੇ ਇਸ ਤਰ੍ਹਾਂ ਕਢਾਈ ਹੋਈ ਹੋਈ ਆ। ਅਤੇ ਇਹ ਮੈਂ ਵਿਚਾਲਿਓਂ ਆ ਰੱਖਿਆ ਆਪਣਾ 23 ਇੰਚ ਘੇਰਾ ਸ਼ਰਟ ਦਾ 23 ਇੰਚ ਆ। ਅਤੇ ਆਹ ਇਹਦੇ ਆਲੇ ਦੁਆਲੇ 2.75 ਜਿਹੜਾ ਹੈਗਾ ਇੰਚ ਕੱਪੜਾ ਵਾ। ਅਤੇ ਇਹ ਆਪਾਂ ਇਸ ਤਰ੍ਹਾਂ ਕਰਾਂਗੇ, ਇੱਥੇ ਆਪਾਂ ਲਾਉਣੀ ਆ ਇਹ ਕਿਨਾਰੀ, ਆਹ ਵਾਲਾ ਗੋਟਾ ਜਾਂ ਕਿਨਾਰੀ, ਗੋਟਾ ਪੱਤੀ ਕਹਿ ਲਓ, ਕਿਨਾਰੀ ਕਹਿ ਲਓ। ਪਹਿਲਾਂ ਤਾਂ ਪਾਈਪਿੰਗ ਹੁੰਦੀਆਂ ਸੀ ਸਿਰਫ ਸਿੰਪਲ ਹੀ ਐ ਕੱਪੜੇ ਦੀਆਂ ਹੀ, ਕਈ ਵਾਰੀ ਆਪ ਵੀ ਘਰੇ ਬਣਾਉਣੀ ਪੈਂਦੀ ਸੀ ਵਿੱਚ ਧਾਗਾ ਪਾ ਕੇ। ਅਤੇ ਹੁਣ ਆ ਜਿਹੜੀ ਇਹ ਰੈਡੀਮੇਡ ਮਿਲਦੀਆਂ ਨੇ, ਕੋਈ ਵੀ ਆਪਾਂ ਨੂੰ ਮਿਹਨਤ ਕਰਨ ਦੀ ਜ਼ਿਆਦਾ ਲੋੜ ਨਹੀਂ, ਬਸ ਬਣੀ ਬਣਾਈ ਮਿਲ ਜਾਂਦੀ ਆ, ਸੂਟ ਦੇ ਨਾਲ ਮੈਚ ਕਰਕੇ ਮਿਲ ਜਾਂਦੀ ਹੈ। ਇੱਥੇ ਆਪਾਂ ਕੰਟਰਾਸਟ ਵੀ ਲਾ ਸਕਦੇ ਹਾਂ, ਜਿਵੇਂ ਮੈਂ ਗਰੀਨ ਲਗਾ ਸਕਦੀ ਸੀ, ਗਰੀਨ ਦੁਪੱਟਾ ਪਹਿਨ ਸਕਦੇ ਹਾਂ, ਪਰ ਮੈਂ ਇਹਦੇ ਨਾਲ ਦਾ ਦੁਪੱਟਾ ਇੱਦਾਂ ਦਾ ਹੀ ਆ, ਸੋਬਰ ਕਲਰ ਆ, ਅਤੇ ਮੈਂ ਇਹਦੇ ਨਾਲ ਦੀ ਆਹੀ ਕਿਨਾਰੀ ਲਿਆਂਦੀ ਆ ਜੀ। ਅਤੇ ਇਹਦੇ ਲਈ ਆਪਾਂ ਕੀ ਕਰਨਾ ਜੀ, ਵੈਸੇ ਤਾਂ ਅਸੀਂ ਤਾਂ ਇਹ ਭਾਨੀ ਪਾ ਲੈਂਦੇ ਹਾਂ, ਉੱਥੇ ਤੋਂ ਆਪਾਂ ਜਿਹੜੀ ਹੈਗੀ ਆ ਲੈਸ ਲਾਉਣੀ ਸ਼ੁਰੂ ਕਰ ਦਿੰਦੇ ਹਾਂ, ਪਰ ਮੈਂ ਇੱਥੇ ਇਹਦੇ ਨਾਲ ਨਾਲ ਅਤੇ ਆਹ ਨੀਲੇ ਚੌਕ ਦੇ ਨਾਲ ਨਿਸ਼ਾਨ ਵੀ ਲਾਇਆ ਵਾ। ਆਹ ਦੇਖੋ, ਨਿਸ਼ਾਨ ਲਾਇਆ ਵੀ ਤਾਂ ਕਿ ਕਨਫਿਊਜ਼ਨ ਨਾ ਰਹੇ ਦੇਖਣ ਵਾਲਿਆਂ ਨੂੰ। ਆਪਾਂ ਦੇਖਦੇ ਹਾਂ ਜੀ ਅੰਡਰਗਰਾਊਂਡ ਜਿਹੜੀ ਪਾਈਪਿੰਗ ਆ ਜਾਂ ਗੋਟਾ ਪੱਤੀ ਆ ਜਾਂ ਲੇਸ ਆ, ਕਿਵੇਂ ਲਾਉਣੀ ਆ। ਆਓ ਜੀ ਸ਼ੁਰੂ ਕਰਦੇ ਹਾਂ, ਆਪਾਂ ਹੁਣੇ ਸ਼ੁਰੂ ਕਰਦੇ ਹਾਂ। ਬਹੁਤ ਜ਼ਿਆਦਾ ਵੱਡੀ ਵੀਡੀਓ ਨਹੀਂ ਕਰਨੀ ਆਪਾਂ, ਅਤੇ ਸਿਰਫ ਥੋੜ੍ਹੀ ਜਿਹੀ ਆ, ਅਤੇ ਆਪਾਂ ਸ਼ੁਰੂ ਕਰਦੇ ਹਾਂ ਜੀ। ਆਹ ਮਸ਼ੀਨ ਪਈ ਆ ਅਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਲਾਉਣੀ ਜੀ।
ਹਾਂਜੀ ਫਰੈਂਡਸ, ਸ਼ੁਰੂ ਕਰਦੇ ਹਾਂ ਜੀ। ਆਹ ਪੱਲਾ ਵਾ ਮੇਰਾ, ਆ ਦੇਖੋ ਮੈਂ ਮਸ਼ੀਨ ਤੇ ਆ ਗਈ ਹਾਂ। ਆ ਇਹਦੇ ਤੇ ਆਪਾਂ ਆਹ ਨਿਸ਼ਾਨ ਲਾ ਲਿਆ ਵਾ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਇਵੇਂ ਖੋਲ ਕੇ ਰੱਖਾਂਗੇ। ਆ ਦੇਖੋ, ਆਹ ਸ਼ਰਟ ਆ, ਆਹ ਸ਼ਰਟ ਦਾ ਚਾਕ ਆ, ਇੱਕ ਸਾਈਡ ਆਪਣੀ ਸ਼ਰਟ ਦੀ, ਇਹਨੂੰ ਐਵੇਂ ਸਿੱਧਾ ਕਰ ਲਾਂਗੇ ਆਪਾਂ। ਆ ਦੇਖੋ ਜੀ, ਆਹ ਉੱਪਰਲਾ ਜਿਹੜਾ ਪੱਲਾ ਵਾ, ਆਹ ਉੱਪਰਲਾ ਪੱਲਾ ਐਵੇਂ ਕਰ ਦਿਓ ਤੇ ਇੱਕ ਪਾਸੇ ਵਾਲਾ ਆਪਾਂ ਜਿਹੜਾ ਪੱਲਾ ਵਾ ਐਵੇਂ ਕਰ ਲਿਆ ਵਾ। ਵਫਾ ਥੋੜ੍ਹਾ ਜਿਹਾ ਵੱਡਾ ਕਰ ਲੈਣਾ ਤਾਂ ਕਿ ਆਹ ਗੋਟਾ ਪੱਤੀ ਜਿਹਾ ਕਈ ਵਾਰੀ ਇਹਦੇ ਵਿੱਚ ਸੂਈ ਫਸ ਜਾਂਦੀ ਆ ਤੇ ਇਹ ਖਿੱਚਿਆ ਜਾਂਦਾ ਵਾ। ਥੋੜ੍ਹਾ ਜਿਹਾ ਬਖੀਆ ਵੱਡਾ ਕਰ ਲਿਆ ਜੀ। ਆਹ ਜਿਹੜੀ ਲਾਈਨ ਲਾਈ ਆਪਾਂ, ਇਹਦੇ ਉੱਤੇ ਆਪਾਂ ਰੱਖ ਲੈਣਾ ਤੇ ਇਹਨੂੰ ਇੱਥੇ ਉੱਪਰੋਂ ਉੱਪਰੋਂ 1 ਇੰਚ ਆ ਜਿਹੜਾ ਆਪਾਂ ਵਧਾ ਕੇ ਰੱਖਣਾ, 1 ਜਾਂ 2 ਇੰਚ ਵਧਾ ਕੇ ਰੱਖਣਾ ਹੈ ਨਾ ਜੀ। ਇਹ ਸਿੱਧਾ ਪਾਸਾ ਵਾ ਤੇ ਆਹ ਜਿਹੜੀ ਆਪਣੀ ਲੈਸ ਆ, ਇਹ ਆਪਾਂ ਮੂੰਹ ਆ ਜਿਹੜਾ ਐਵੇਂ ਰੱਖਾਂਗੇ, ਇਹਨੂੰ ਉਲਟੀ ਕਰਕੇ ਰੱਖਾਂਗੇ ਪਰ ਮੂੰਹ ਇੱਧਰ ਨੂੰ ਰੱਖਾਂਗੇ। ਆਹ ਦੇਖੋ ਜੀ, ਆਹ ਲੈਸ ਆਪਣੀ, ਠੀਕ ਆ, ਇਹਨੂੰ ਐਵੇਂ ਕਰਕੇ ਰੱਖਾਂਗੇ ਆਪਾਂ ਐ ਸਿੱਧੀ, ਠੀਕ ਆ। ਇਹਨੂੰ ਉੱਪਰੋਂ ਜਿਹੜੀ ਚੌਕ ਦੇ ਉੱਤੋਂ ਆ ਜਿੱਥੇ ਸਿਲਾਈ ਆਉਂਦੀ ਆਪਣੀ ਆ, ਇਹਦੇ ਉੱਤੋਂ 1.5 ਇੰਚ ਇੱਕ ਤੱਕ ਆਪਾਂ ਇਹਨੂੰ ਵਧਾ ਕੇ ਰੱਖਣਾ ਵੇ। ਮੈਂ ਵਧਾ ਕੇ ਰੱਖ ਲਿਆ ਵਾ ਤੇ ਹੁਣ ਆਪਾਂ ਲਾਉਣੀ ਸ਼ੁਰੂ ਕਰਦੇ ਹਾਂ ਜੀ। ਆਹ ਜਿਹੜੀ ਲਾਈਨ ਆ ਨਾ, ਇਹਦੇ ਉੱਤੇ ਆਪਾਂ ਆਰਾਮ ਨਾਲ ਇਹਨੂੰ ਸਿਲਾਈ ਕਰਨਾ ਵਾ। ਕਈ ਵਾਰੀ ਕੀ ਹੁੰਦਾ, ਮੋਤੀ ਮੋਤੀ ਵਾਲੀ ਹੁੰਦੀ ਹੈ ਜਿਹੜੀ ਆਪਣੀ ਲੈਸ, ਆਹ ਮੋਤੀ ਲੱਗੇ ਹੁੰਦੇ ਆ ਕਈਆਂ ਤੇ, ਉਹਦੇ ਲਈ ਆਪਾਂ ਨੂੰ ਆਹ ਪੈਰ ਯੂਜ਼ ਕਰਨਾ ਪੈਂਦਾ। ਉਹ ਵੀ ਮੇਰੇ ਕੋਲ ਹੈਗਾ, ਮੈਂ ਤੁਹਾਨੂੰ ਦਿਖਾਉਂਦੀ ਆ। ਉਹ ਜਿਹੜਾ ਇਹਦਾ ਨਾ ਬੂਟ ਜਿਹੜਾ ਹੈਗਾ ਇੱਧਰਲਾ ਲਾ ਕੇ, ਇਹ ਇੱਕ ਇੱਕ ਵਾਲਾ ਬੂਟ ਹੁੰਦਾ ਆ, ਫਿਰ ਆਪਾਂ ਨੂੰ ਇਹ ਯੂਜ਼ ਕਰਨਾ ਪੈਂਦਾ। ਹੁਣ ਲੋੜ ਨਹੀਂ ਕਿਉਂਕਿ ਇੰਨਾ ਮੋਟਾ ਨਹੀਂ ਹੈਗਾ, ਬਖੇ ਦੇ ਥੱਲੇ ਆ ਹੀ ਜਾਂਦਾ ਵਾ, ਠੀਕ ਹੈ ਜੀ। ਹੁਣ ਆਪਾਂ ਆਰਾਮ ਨਾਲ ਇਹਨੂੰ ਨਾ ਇਹਦੇ ਨਾਲ ਸਟਿਚ ਕਰ ਲੈਣਾ ਆਪਣੇ ਚਾਕਾਂ ਦੇ ਨਾਲ, ਠੀਕ ਹੈ ਜੀ। ਨਾਲ ਨਾਲ ਦੀ ਆਪਾਂ ਮਾਰੀ ਜਾਣੀ ਸਿਉਣ ਬਿਲਕੁਲ। ਆਹ ਜਿਹੜੀ ਆਪਣੀ ਆਹ ਵਾਲੀ ਆ ਨਾ, ਆਹ ਕਲਰਫੁੱਲ, ਇਹਨੂੰ ਬਾਹਰ ਰੱਖਣਾ ਤੇ ਇੱਥੇ ਨਾਲ ਦੀ ਬਿਲਕੁਲ ਸਿਲਾਈ ਫਿਨਿਸ਼ਿੰਗ ਨਾਲ ਮਾਰਨੀ ਆ। ਜਲਦਬਾਜ਼ੀ ਨਹੀਂ ਕਰਨੀ, ਫਿਰ ਫਿਨਿਸ਼ਿੰਗ ਵਧੀਆ ਨਹੀਂ ਆਉਂਦੀ ਜਦੋਂ ਆਪਾਂ ਬਹੁਤ ਜਲਦੀ ਕਰਦੇ ਹਾਂ। ਥੋੜ੍ਹਾ ਥੋੜ੍ਹਾ ਐਵੇਂ ਕੱਪੜਾ ਲੈ ਲੈਣਾ, ਥੋੜ੍ਹਾ ਥੋੜ੍ਹਾ ਗੋਟਾ ਐਵੇਂ ਰੱਖ ਕੇ ਤੇ ਆਰਾਮ ਨਾਲ ਮਾਰਨਾ, ਨਾ ਹੀ ਕੱਪੜੇ ਨੂੰ ਖਿੱਚਣਾ ਆਪਾਂ ਤੇ ਨਾ ਹੀ ਆਪਾਂ ਜ਼ਿਆਦਾ ਗੋਟੇ ਨੂੰ ਖਿੱਚਣਾ ਵਾ। ਦੋਨੇ ਚੀਜ਼ਾਂ ਨੂੰ ਲੂਜ਼ ਹੀ ਰੱਖਣਾ।
ਹਾਂਜੀ ਫਰੈਂਡਸ, ਆ ਪੂਰੇ ਤੇ ਲੱਗ ਗਈ ਆ। ਆਹ ਹੁਣ ਸਿਰਾ ਆ ਗਿਆ। ਇੱਥੋਂ ਵੀ ਆਪਾਂ 1 ਇੰਚ ਆ ਜਿਹੜੀ ਵੱਧ ਹੀ ਕੱਟਣੀ ਆ। ਆ 1 ਇੰਚ ਵੱਧ ਕੱਟ ਲਿਆ ਆਪਾਂ ਤਾਂ ਕਿ ਇਹਨੂੰ ਵਿੱਚ ਨੂੰ ਫੋਲਡ ਕਰ ਦਈਏ, ਕਈ ਵਾਰੀ ਇਹਦੇ ਧਾਗੇ ਜਿਹੇ ਨਿਕਲ ਜਾਂਦੇ ਆ। ਹੁਣ ਆਪਾਂ ਇਹਨੂੰ ਲਾ ਲਿਆ ਜੀ, ਪੂਰਾ ਕਰ ਦਿੰਦੇ ਆ, ਇੱਥੇ ਤੱਕ ਪੂਰਾ ਕਰਤਾ ਜੀ। ਹੁਣ ਕੀ ਕਰਨਾ ਜੀ ਆਪਾਂ, ਬਸ ਹੁਣ ਇਹ ਦੇਖਣ ਵਾਲੀ ਚੀਜ਼ ਆ ਵੀ ਕੀ ਕਰਨਾ ਆਪਾਂ। ਇਹ ਆਪਾਂ ਲਾ ਲਿਆ। ਆ ਦੇਖੋ, ਮੈਂ ਵੱਧ ਕੱਟੀ ਸੀ ਨਾ, ਤਾਂ ਵੀ ਆਹ ਹੋ ਗਿਆ। ਨਹੀਂ, ਆਪਾਂ ਫਿਨਿਸ਼ਿੰਗ ਕਰਾਂਗੇ ਇਹਦੀ ਅੱਛੀ ਤਰ੍ਹਾਂ। ਹੁਣ ਆਪਾਂ ਪੁੱਠੇ ਪਾਸੋਂ ਇੱਧਰੋਂ ਰੱਖ ਲੈਣਾ, ਠੀਕ ਆ ਜੀ। ਤੇ ਆਹ ਨਾ ਜਿਹੜਾ ਇੱਧਰਲਾ ਪਾਸਾ, ਇਹਨੂੰ ਆਪਾਂ ਇਸ ਤਰ੍ਹਾਂ ਡਬਲ ਫੋਲਡ ਕਰਕੇ ਇਹਦੇ ਉੱਤੇ ਐਂ ਲਾ ਦੇਣਾ ਜੀ, ਠੀਕ ਆ। ਇਹਨੂੰ ਵੀ ਵਿੱਚ ਹੀ ਮੋੜ ਦਾਂਗੇ, ਇਹਨੂੰ ਬਾਹਰਲੇ ਪਾਸੇ ਮੋੜਾਂਗੇ ਕਿਉਂਕਿ ਬਾਹਰ ਨਿਕਲੂਗਾ ਇਹ। ਤੇ ਰੀਫੋਲਡ ਕਰ ਦੇਣਾ ਤੇ ਇਹਨੂੰ ਆਪਾਂ ਇੱਥੋਂ ਇੱਕ ਸਿਲਾਈ ਹੋਰ ਲਾ ਦੇਣੀ ਆ ਉੱਤੇ। ਬੜੇ ਆਰਾਮ ਨਾਲ ਲਾਉਣੀ ਆ ਸਿਲਾਈ ਇਹ ਵੀ ਐਵੇਂ। ਤੇ ਆਪਾਂ ਇੱਥੇ ਵੀ ਆਪਾਂ ਗੋਟਾ ਜਿਹੜਾ ਆਪਣਾ ਬਾਹਰ ਨਿਕਲਦਾ ਹੀ ਰੱਖਣਾ ਵਾ। ਆਹ ਕਾਰਨਰ ਆ ਜਿਹੜਾ ਇਹਦਾ, ਬਿਲਕੁਲ ਕਿਨਾਰੇ ਦੇ ਉੱਤੇ ਆਪਾਂ ਇੱਥੇ ਸਿਲਾਈ ਲਾਉਣੀ ਆ ਇਹਦੇ। ਡਬਲ ਫੋਲਡ ਕਰਨਾ ਜੀ, ਥੋੜ੍ਹਾ ਜਿਹਾ ਮੋੜ ਕੇ। ਆਹ ਨਾ ਇੱਥੋਂ ਕਈ ਵਾਰੀ ਨਹੀਂ ਆਉਂਦਾ ਤਾਂ ਇਹਨੂੰ ਚੰਗੀ ਤਰ੍ਹਾਂ ਚੁੰਡੀ ਜਿਹੀ ਨਾਲ, ਚੁਟਕਣੀ ਜਿਹੀ ਨਾਲ ਅੰਦਰ ਕਰ ਦੇਣਾ ਵਾ, ਠੀਕ ਹੈ ਜੀ। ਬਸ ਇਹਨੂੰ ਆਪਾਂ ਲਾ ਦੇਣਾ ਵਾ। ਹਾਂਜੀ ਫਰੈਂਡਸ, ਆਹ ਆਪਾਂ ਪੂਰੀ ਸਿਲਾਈ ਆ ਜਿਹੜੀ ਲਾ ਲਈ ਆ। ਆਹ ਦੇਖੋ, ਹੁਣ ਥੋੜ੍ਹੀ ਜਿਹੀ ਰਹਿ ਗਈ ਆ, ਇਹਨੂੰ ਸਿਰੇ ਤੇ ਲਿਜਾ ਕੇ ਜਿਹੜਾ ਹੈਗਾ ਗੋਟਾ ਆਪਾਂ ਵਿੱਚ ਪੈਕ ਕਰ ਦੇਣਾ ਉਹਦੇ, ਤਾਂ ਕਿ ਉਹਦੇ ਧਾਗੇ ਨਾ ਨਿਕਲਣ, ਵਿੱਚੋਂ ਤਿੱਲਾ ਜਿਹਾ ਨਾ ਨਿਕਲੇ। ਆਹ ਆਪਾਂ ਕੱਟਤਾ ਸੀਗਾ ਨਾਲੋਂ। ਤੇ ਹੁਣ ਆਹ ਜਿਵੇਂ ਆ, ਆਹ ਦੇਖੋ, ਆਹ ਇੱਧਰਲਾ ਚਾਕ ਆ ਤੇ ਆਹ ਇੱਧਰਲਾ। ਆਹ ਜਿਹੜੇ ਧਾਗੇ ਆ ਆਪਾਂ ਇਹਨਾਂ ਨੂੰ ਵਿੱਚ ਹੀ ਕਰ ਦੇਣਾ, ਐਵੇਂ ਐਵੇਂ ਕਰਕੇ ਵਿੱਚ ਦੇ ਦੇਣਾ ਇਹਨਾਂ ਨੂੰ। ਵਿੱਚ ਦੇ ਕੇ ਤੇ ਇੱਧਰੋਂ ਆਪਾਂ ਇਹ ਮੋੜ ਦੇਣਾ ਇਹਨੂੰ। ਆਹ ਦੇਖੋ, ਗੋਟਾ ਵਿੱਚ ਆ ਗਿਆ ਚੰਗੀ ਤਰ੍ਹਾਂ ਨਾਲ। ਹੁਣ ਆਪਾਂ ਮਸ਼ੀਨ ਦੇ ਥੱਲਿਓਂ ਇਹਨੂੰ ਕੱਢ ਲੈਣਾ ਜੀ। ਇਹ ਕੁਛ ਇਸ ਤਰ੍ਹਾਂ ਹੋ ਗਿਆ ਜੀ। ਆਹ ਦੇਖੋ, ਆਹ ਸਿੱਧਾ ਪਾਸਾ ਇਹਦਾ ਤੇ ਆਹ ਪੁੱਠਾ ਪਾਸਾ ਵਾ, ਆਹ ਵਾਲਾ ਪੁੱਠਾ, ਆਹ ਪੁੱਠੀ ਆ ਗਈ ਨਾ ਸਿਲਾਈ ਉੱਪਰ। ਹੁਣ ਇਹਨੂੰ ਆਪਾਂ ਪਤਾ ਕੀ ਕਰਨਾ ਜੀ, ਇਹਨੂੰ ਵੀ ਅੰਦਰ ਕਰਕੇ ਫਿਨਿਸ਼ ਕਰ ਦੇਣਾ, ਇਹਨੂੰ ਵੀ, ਇਹਨੂੰ ਫਿਨਿਸ਼ਿੰਗ ਦੇ ਦੇਣੀ ਅੰਦਰ ਨੂੰ ਕਰਕੇ, ਐਵੇਂ ਕਰਕੇ, ਐਵੇਂ।
ਆ ਦੇਖੋ, ਆਪਾਂ ਗੋਟਾ ਸਾਰਾ ਅੰਦਰ ਮੋੜਤਾ ਵਾ। ਹੁਣ ਆਪਾਂ ਕੀ ਕਰਨਾ, ਇੱਥੇ ਪ੍ਰੈਸ ਮਾਰ ਲੈਣੀ ਆ ਥੋੜ੍ਹੀ ਜਿਹੀ। ਪ੍ਰੈਸ ਮਾਰ ਕੇ ਤੇ ਜਿਹੜੀ ਆਪਣੀ ਫਿਨਿਸ਼ਿੰਗ ਆ, ਇੱਥੇ ਫਿਨਿਸ਼ਿੰਗ ਵਾਲੀ ਸਿਲਾਈ ਮਾਰਨੀ ਆ ਆਪਾਂ। ਇੱਥੇ ਆਰਾਮ ਨਾਲ, ਚੰਗੀ ਤਰ੍ਹਾਂ ਨਾਲ, ਪੂਰੇ ਆਰਾਮ ਨਾਲ ਮਾਰ ਲਈ ਆ, ਪੇਸ਼ੈਂਸ ਦੇ ਨਾਲ ਮਾਰਨੀ ਆ। ਜਿਹੜਾ ਗੋਟਾ ਸੀ ਆਪਾਂ ਅੰਦਰ ਕਰਤਾ ਆ ਸਾਰਾ, ਨਾ ਵੀ ਜਾਵੇ, ਜਿਵੇਂ ਇਹਦੇ ਧਾਗੇ ਜਿਹੇ ਨਿਕਲ ਜਾਂਦੇ, ਇਹਨੂੰ ਚੰਗੀ ਤਰ੍ਹਾਂ ਅੱਛੀ ਤਰ੍ਹਾਂ ਅੰਦਰ ਕਰ ਲਓ ਤੇ ਇਹ ਤੋਂ ਪੱਕਾ ਕਰ ਦੇਣਾ ਆਪਾਂ। ਠੀਕ ਹੈ ਜੀ, ਬਾਅਦ ਚੋਂ ਸਿਲਾਈ 'ਚ ਵੀ ਆਪਣਾ ਤਰਪਾਈ 'ਚ ਵੀ ਆ ਜਾਊਗਾ ਇਹ। ਹੁਣ ਆਪਾਂ ਆਹ ਫਿਨਿਸ਼ਿੰਗ ਵਾਲੀ ਸਿਲਾਈ ਆ ਜਿਹੜੀ ਨਾ, ਇੱਥੇ ਫਿਨਿਸ਼ਿੰਗ ਵਾਲੀ ਸਿਲਾਈ ਆ ਸਾਈਡ 'ਤੇ ਮਾਰ ਦੇਣੀ ਆ, ਬਾਅਦ ਚੋਂ ਬਸ ਤਰਪਾਈ ਕਰ ਦੇਣੀ ਆ। ਦੇਖੋ ਜੀ, ਮੈਂ ਹੁਣ ਇਹ 'ਤੇ ਮਾਰ ਕੇ ਦਿਖਾਉਣੀ ਆ ਇਹਨੂੰ, ਬੜੇ ਆਰਾਮ ਨਾਲ ਹੀ ਮਾਰਨਾ ਆਪਾਂ। ਗੋਟਾ ਵੀ ਆ ਥੱਲੇ ਤੇ ਕਢਾਈ ਵੀ ਆ, ਥੋੜ੍ਹਾ ਜਿਹਾ ਧਾਗਾ ਗੱਫ ਜਿਹਾ ਹੋ ਜਾਂਦਾ, ਇਹਨੂੰ ਆਰਾਮ ਜਿਹੇ ਨਾਲ ਲੰਘਾ ਲਵੋ ਥੋੜ੍ਹਾ ਜਿਹਾ। ਥੋੜ੍ਹਾ ਜਿਹਾ ਅੱਗੇ ਕਰ ਲਓ। ਕਢਾਈ ਨੂੰ ਹੌਲੀ ਹੌਲੀ ਆਰਾਮ ਨਾਲ ਲੰਘਾ ਲੈਣੀ ਆਪਾਂ। ਗਾਫਾ ਥੋੜ੍ਹੀ ਜਿਹੀ ਕਢਾਈ ਉੱਤੇ ਕੀਤੀ ਹੋਈ। ਬਿਲਕੁਲ ਕਿਨਾਰੇ 'ਤੇ ਮਾਰਨੀ ਆਪਾਂ ਸਿਲਾਈ, ਇਹ ਫਿਨਿਸ਼ਿੰਗ ਵਾਲੀ ਸਮਝੋ ਇਹ। ਚਲੋ ਕਢਾਈ ਸਾਡੀ ਨਿਕਲ ਗਈ। ਹੁਣ ਆਰਾਮ ਨਾਲ ਸਿਲਾਈ ਜਿਹੜੀ ਅਸੀਂ ਪੂਰੀ ਕਰ ਦੇਣੀ ਅੱਛੀ ਤਰ੍ਹਾਂ ਨਾਲ, ਵਲ ਵੁਲ ਕੱਢ ਕੇ, ਕਿਉਂਕਿ ਇਹ ਦਿਖਦੀ ਰਹਿੰਦੀ ਹੈ ਉੱਤੇ, ਫਿਰ ਕੰਮ ਵਧੀਆ ਨਹੀਂ ਲੱਗਦਾ ਜੇ ਥੋੜ੍ਹਾ ਜਿਹਾ ਲੜਾ ਹੋਵੇ ਜਾਂ ਇਹ 'ਚ ਵਲ ਪੈਂਦੇ ਹੋਣ ਜੀ। ਅਤੇ ਮੈਂ ਉਹ ਨਹੀਂ ਕੀਤੀ ਪ੍ਰੈਸ ਵੀ ਮੈਨੂੰ ਵੀਡੀਓ 'ਚ ਉੱਠ ਕੇ ਦਿਖਾਉਣਾ ਪਊਗਾ, ਵੈਸੇ ਪ੍ਰੈਸ ਕਰ ਲੈਣੀ ਚਾਹੀਦੀ ਆ। ਪ੍ਰੈਸ ਮੇਰੀ ਉੱਧਰ ਪਈ ਆ ਅਤੇ ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਦਿੱਕਤ ਆ ਰਹੀ ਹੈ, ਵਿੱਚ ਵਲ ਆਉਂਦੇ ਨੇ। ਹਾਂਜੀ ਫਰੈਂਡਸ, ਆਹ ਦੇਖੋ ਸਿਰੇ ਤੱਕ ਆਪਾਂ ਲਾ ਲਈਏ ਸਿਲਾਈ। ਆਹ ਦੇਖੋ ਫਿਨਿਸ਼ਿੰਗ ਦੇ ਨਾਲ ਆਰਾਮ ਨਾਲ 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 ਦੀ ਥੋੜ੍ਹਾ ਟਾਈਮ ਜ਼ਰੂਰ ਲੱਗ ਜਾਂਦਾ, ਪਰ ਫਿਰ ਵਧੀਆ ਲੱਗਦਾ ਵਾ। ਆਹ ਦੇਖੋ ਇੱਥੇ ਤੱਕ ਆ ਗਈ ਆਪਣੀ ਸਿਲਾਈ ਅਤੇ ਹੁਣ ਆਪਾਂ ਇੱਥੋਂ ਇਹਨੂੰ ਪਿੱਛੇ ਮੋੜ ਕੇ ਬੰਦ ਕਰ ਲੈਣਾ ਵਾ। ਅਤੇ ਹੁਣ ਦੂਜੇ ਪਾਸਿਓਂ ਆਪਾਂ ਜਿਹੜੀ ਹੈਗੀ ਪਾਈਪਿੰਗ ਲਾਉਣੀ ਆ, ਇੱਕ ਆਪਣੇ ਪੱਲੇ 'ਤੇ ਲੱਗ ਗਈ ਆ। ਇਹਨੂੰ ਆਪਾਂ ਹੁਣ ਮਸ਼ੀਨ ਦੇ ਥੱਲੋਂ ਕੱਢ ਲੈਣਾ। ਆਹ ਮੈਂ ਹੁਣ ਤੁਹਾਨੂੰ ਦਿਖਾਉਣੀ ਆ। ਆਹ ਦੇਖੋ ਜੀ, ਆਹ ਦੇਖੋ, ਆਹ ਇਸ ਤਰ੍ਹਾਂ ਆਪਣੀ ਜਿਹੜੀ ਹੈਗੀ ਆ ਫਿਨਿਸ਼ਿੰਗ ਆ ਗਈ ਹੈ ਸਿੱਧੇ ਪਾਸੇ। ਅਤੇ ਇੱਧਰ ਦੇਖੋ, ਇਹ ਸਿੱਧੇ ਪਾਸੇ ਉਹ ਲੱਗ ਗਈ ਆ ਤੇ ਆਹ ਧਾਗੇ ਧੁੱਗੇ ਕੱਟ ਦੇਣੇ ਆ। ਹੁਣ ਆਪਾਂ ਇੱਧਰਲੇ ਪਾਸੇ ਆ ਨਾ ਜਿਹੜੇ ਆਹ ਰਹਿ ਗਿਆ, ਇਹਨੂੰ ਤਰਪਾਈ ਕਰ ਦੇਣੀ ਆ ਬਸ। ਕਿੰਨਾ ਈਜ਼ੀ ਆ ਨਾ ਤਰਪਾਈ ਲਾਉਣੀ, ਈਜ਼ੀ ਰਹੂਗੀ ਤਰਪਾਈ ਕਰਨੀ। ਨਹੀਂ ਅਸੀਂ ਇੱਥੋਂ ਮੋੜਦੇ ਕਰਦੇ ਰਹਿੰਦੇ ਹਾਂ, ਥੋੜ੍ਹਾ ਜਿਹਾ ਟਾਈਮ ਲੱਗ ਕੇ ਆਪਣਾ ਕਿੰਨਾ ਵਧੀਆ ਹੋ ਗਿਆ। ਹੁਣ ਆਪਾਂ ਦੂਸਰੇ ਪਾਸੇ ਕਿਵੇਂ ਲਾਉਣੀ ਆ ਜੀ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਆਹ ਦੇਖੋ, ਆਹ ਆਪਣਾ ਹੈਗਾ ਲਾਈਨ ਮਾਰੀ ਹੋਈ ਆ ਆਪਣੀ ਇੱਥੇ। ਹੁਣ ਆਪਾਂ ਇਹਨੂੰ ਇੱਧਰ ਨੂੰ ਰੱਖਾਂਗੇ ਐਵੇਂ ਕਰਕੇ, ਇੱਧਰੋਂ ਉਵੇਂ ਵਧਾ ਕੇ ਰੱਖਾਂਗੇ, ਥੋੜ੍ਹਾ ਜਿਹਾ ਅੱਧਾ ਇੰਚ ਇੰਨਾ ਵਧਾ ਕੇ ਰੱਖਾਂਗੇ। ਆਹ ਲਓ ਜੀ, ਮੈਂ ਰੱਖ ਲਿਆ। ਹੁਣ ਐਵੇਂ ਹੀ ਇਹਨੂੰ ਨਾ ਧਾਗੇ, ਇਹਨੂੰ ਕੱਪੜੇ ਨੂੰ, ਫੈਬਰਿਕ ਨੂੰ ਖਿੱਚਣਾ ਆਪਾਂ, ਨਾ ਹੀ ਗੋਟੇ ਨੂੰ, ਪੋਲਾ ਪੋਲਾ ਐਂ ਰੱਖ ਕੇ ਤਾਂ ਅਸੀਂ ਆ ਜਿਹੜਾ ਇਹਦੀ ਸਿਲਾਈ ਸ਼ੁਰੂ ਕਰਾਂਗੇ। ਥੋੜ੍ਹਾ ਜਿਹਾ ਥੋੜ੍ਹਾ ਜਿਹਾ ਤੁਰ ਪਏ ਗੋਟਾ ਪੱਤੀ ਜੀ ਦੇ ਉੱਤੇ ਨੂੰ ਸਿਲਾਈ ਜਿਹੜੀ ਸੂਈ ਆ ਨਾ ਮਸ਼ੀਨ ਦੀ ਕਦੇ ਕਈ ਵਾਰੀ ਅਟਕਦੀ ਆ, ਬਸ ਐਵੇਂ ਆਰਾਮ ਨਾਲ ਆਪਾਂ ਇਹ ਸਿਉਣ ਲਾ ਲਾਂਗੇ। ਹਾਂਜੀ ਫਰੈਂਡਸ, ਆਹ ਇੰਨਾ ਕੁ ਰਹਿ ਗਿਆ। ਹੁਣ ਆਪਾਂ ਇਹਨੂੰ ਵੀ ਇੱਥੋਂ ਤੱਕ ਤਾਂ ਚਾਕ ਹੈਗੀ ਆ ਆਪਣੇ, ਇੱਥੋਂ ਤੱਕ ਆਹ ਦੇਖੋ ਇੱਥੋਂ ਤੱਕ ਚਾਕ ਆ, ਇਹਨੂੰ ਆਪਾਂ ਇੱਥੋਂ ਤੱਕ ਲੈ ਕੇ ਜਾਣਾ ਤੇ ਇੱਥੋਂ ਕੱਟ ਦਿੰਦੇ ਹਾਂ ਆਪਾਂ ਇਹਨੂੰ। ਇਹਨੂੰ ਵੀ ਉੱਪਰ ਲੈ ਕੇ ਜਾਣਾ, ਫਿਰ ਇਹਨੂੰ ਵਿੱਚ ਫਿਨਿਸ਼ ਕਰ ਦੇਣਾ ਵਾ। ਦੇਖੋ ਕਈ ਵਾਰੀ ਧਾਗਾ ਖਿੱਚਦਾ, ਵਿੱਚੋਂ ਤਿੱਲਾ ਜਿਹਾ ਜਿਹੜਾ ਖਿੱਚਦਾ ਵਾ। ਹਾਂਜੀ ਫਰੈਂਡਸ, ਆਪਣਾ ਸਾਰਾ ਪੂਰਾ ਲੱਗ ਗਿਆ। ਹੁਣ ਆਪਾਂ ਜਿਵੇਂ ਉਧਰ ਕੀਤਾ ਸੀ ਉਵੇਂ ਇੱਧਰੋਂ ਵੀ ਆਪਾਂ ਇਹਨੂੰ ਥੋੜ੍ਹਾ ਮੋੜਨਾ, ਪਹਿਲਾਂ ਛੋਟਾ ਫੋਲਡ ਕੀਤਾ, ਫਿਰ ਇਹਨੂੰ ਉੱਪਰ ਦੀ ਐਂ ਫੋਲਡ ਕਰ ਲੈਣਾ ਇਹਦੇ। ਠੀਕ ਆ ਜੀ, ਆਹ ਅਸੀਂ ਬਾਅਦ ਚੋਂ ਫਿਨਿਸ਼ ਕਰਾਂਗੇ। ਗੋਟਾ ਜਿਹੜਾ ਉਧੜਿਆ ਹੋਇਆ ਉਵੇਂ ਰੱਖ ਦੇਣਾ ਵਾ। ਆਹ ਦੇਖੋ ਇੱਥੋਂ ਆਪਾਂ ਰੱਖਣਾ ਇਹਨੂੰ ਬਿਲਕੁਲ ਕਿਨਾਰੇ ਤੇ ਆਪਾਂ ਜਿਹੜੀ ਹੈਗੀ ਆ ਸਿਲਾਈ ਲਾਉਣੀ ਆ। ਇਹਨੂੰ ਆਹ ਜਿਹੜੇ ਹੈਗੇ ਨੇ ਅੰਦਰ ਨੂੰ ਫੋਲਡ ਕਰਕੇ ਐਵੇਂ ਕਰਕੇ ਇੱਦਾਂ ਜੀ ਬਿਲਕੁਲ ਨਾਲ ਦੀ ਆਪਾਂ ਜਿਹੜੀ ਸਿਲਾਈ ਆ ਮਾਰਨੀ ਆ।
ਗੋਟਾ ਕਰਕੇ ਥੋੜ੍ਹੀ ਠਕ ਠਕ ਹੁੰਦੀ ਹੈ, ਵਿੱਚ ਗੋਟਾ ਵੀ ਆ, ਵਿੱਚ ਆਹ ਫੱਟੇ ਵਾਲਾ ਡਬਲ ਫੋਲਡ ਵੀ ਹੋ ਗਿਆ। ਹੁਣ ਆਪਾਂ ਇਹ ਸਿਲਾਈ ਲਾ ਲਈਏ ਜੀ, ਫਿਰ ਇਹਨੂੰ ਵੀ ਫਿਨਿਸ਼ਿੰਗ ਵਾਲੀ ਸਿਲਾਈ ਦੂਜੇ ਪਾਸੋਂ ਮਾਰਨੀ ਹੈ। ਹਾਂਜੀ ਫਰੈਂਡਸ, ਆਹ ਦੇਖੋ ਆਪਣਾ ਸਿਰਾ ਆ ਗਿਆ ਇੱਥੋਂ। ਆਹ ਜਿਹੜਾ ਗੋਟਾ ਵਾ, ਇਹਨੂੰ ਆਪਾਂ ਅੰਦਰ ਪੈਕ ਕਰ ਦੇਣਾ ਇਹਦੇ, ਇਸ ਤਰ੍ਹਾਂ ਕਰਕੇ ਸਿਰੇ ਤੇ ਆ ਕੇ ਗੋਟੇ ਨੂੰ ਅੰਦਰ ਪੈਕ ਕਰ ਦੇਣਾ ਚੰਗੀ ਤਰ੍ਹਾਂ ਨਾਲ, ਤੇ ਫਿਰ ਇਹਨੂੰ ਇੱਧਰੋਂ ਆਪਾਂ ਥੱਲੇ ਲਾ ਲੈਣਾ ਉੱਪਰ ਜਾ ਕੇ ਚੌਕ ਦੇ। ਗੋਟਾ ਇਹਦੇ ਅੰਦਰ ਚਲਿਆ ਗਿਆ, ਦੇਖੋ ਬਿਲਕੁਲ ਫਿਨਿਸ਼ਿੰਗ ਹੋ ਗਈ ਹੈ, ਫਿਨਿਸ਼ ਹੋ ਗਿਆ, ਗੋਟਾ ਇਹਦੇ ਅੰਦਰ ਚਲਿਆ ਗਿਆ। ਆਹ ਦੇਖੋ ਦੋਨਾਂ ਪਾਸਿਆਂ ਤੋਂ ਗੋਟਾ ਇਹਦੇ ਅੰਦਰ ਚਲਿਆ ਗਿਆ। ਹੁਣ ਫਿਰ ਆਪਾਂ ਆਹ ਵਾਲੀ ਸਿਲਾਈ ਆ ਜਿਹੜੀ, ਇਹਨੂੰ ਪ੍ਰੈਸ ਕਰਕੇ ਇੱਦਾਂ ਠੀਕ ਹੋ ਜਾਣਾ ਇਹਨੇ, ਤੇ ਇਹਨੂੰ ਆਪਾਂ ਫਿਰ ਫਿਨਿਸ਼ਿੰਗ ਵਾਲੀ ਸਿਲਾਈ ਆ ਜਿਹੜੀ ਉਹ ਮਾਰਨੀ ਆ ਇਸ ਤਰ੍ਹਾਂ। ਇਹਨੂੰ ਆਹ ਜਿਹੜਾ ਥੱਲੇ ਵਾਲਾ ਗੋਟਾ ਵਾ, ਇਹਨੂੰ ਆਪਾਂ ਚੰਗੀ ਤਰ੍ਹਾਂ ਐਵੇਂ ਅੰਦਰ ਕਰ ਲੈਣਾ, ਐਵੇਂ ਅੰਦਰ ਕੀਤਾ ਤੇ ਇੱਧਰੋਂ ਸਿੱਧੇ ਪਾਸਿਓਂ ਰੱਖ ਲੈਣਾ, ਗੋਟਾ ਅੰਦਰ ਚਲਿਆ ਗਿਆ ਸਾਰਾ। ਤੇ ਇੱਥੇ ਆਪਾਂ ਫਿਨਿਸ਼ਿੰਗ ਵਾਲੀ ਆ ਜਿਹੜੀ ਸਿਲਾਈ ਮਾਰ ਦੇਣੀ ਹੈ। ਇੱਥੋਂ ਵਧੀਆ ਜਿਹੜਾ ਕਿਨਾਰਾ ਨਾ ਫਿਨਿਸ਼ਿੰਗ ਦੇ ਨਾਲ ਆਹ ਆਪਾਂ ਇੱਥੋਂ ਠੀਕ ਕਰ ਲੈਣਾ ਜੀ। ਪ੍ਰੈਸ ਦੇ ਨਾਲ ਕਰ ਲਈਏ ਤਾਂ ਬਾਹਲਾ ਵਧੀਆ। ਤੇ ਮੈਂ ਕਿਹਾ ਚਲ ਕਾਟਨ ਦਾ ਸੂਟ ਆ, ਪ੍ਰੈਸ ਦੀ ਲੋੜ ਨਹੀਂ, ਤੇ ਮੈਨੂੰ ਟਾਈਮ ਲੱਗੂਗਾ, ਮੈਂ ਵੀਡੀਓ ਬਣਾ ਰਹੀ ਹਾਂ। ਤੇ ਹੁਣ ਆਪਾਂ ਇਹਨੂੰ ਕਰ ਲੈਣਾ ਜੀ, ਧਾਗਾ ਨਿਕਲਣਾ ਸ਼ੁਰੂ ਕਰਦੇ ਹਾਂ ਜੀ। ਆਹ ਦੇਖੋ ਜੀ, ਚੰਗੀ ਤਰ੍ਹਾਂ ਫਿਨਿਸ਼ ਕਰਕੇ ਇਹਨੂੰ ਆਪਾਂ ਲਾਉਣਾ ਸਿਲਾਈ ਨੂੰ ਉੱਪਰੋਂ। ਇਹ ਫਿਨਿਸ਼ਿੰਗ ਵਾਲੀ ਸਿਲਾਈ ਆ ਲਾਸਟ ਵਾਲੀ, ਬਹੁਤ ਹੀ ਹੌਲੀ ਆਰਾਮ ਨਾਲ ਲਾਉਣੀ ਚਾਹੀਦੀ ਆ, ਬਿਲਕੁਲ ਵੀ ਜਲਦਬਾਜ਼ੀ ਨਹੀਂ ਕਰਨੀ, ਕਿਉਂਕਿ ਥੱਲੇ ਗੋਟਾ ਪੱਤੀ ਆ, ਉਹ ਨਾ ਤਿੱਲੇ ਦੇ ਵਿੱਚ ਸੂਈ ਫਸ ਜਾਂਦੀ ਹੈ ਕਈ ਵਾਰੀ। ਕਾਟਨ ਦੀ ਹੋਵੇ ਜਿਹੜੀ ਪੂਰੀ ਪਿਓਰ, ਉਹ ਨਹੀਂ ਫਸਦੀ, ਇਹ ਜਿਹੜਾ ਤਿੱਲਾ ਫਸ ਜਾਂਦਾ। ਇਸ ਤਰ੍ਹਾਂ ਕਰਕੇ ਆਹ ਦੇਖੋ ਸਿੱਧੀ ਸਿੱਧੀ ਆਪਾਂ ਸਿਉਣ ਮਾਰਨੀ ਆ। ਕਿ ਫਰੈਂਡਸ, ਆਹ ਹੋ ਗਈ ਆਪਣੀ ਦੋਨੇ ਪਾਸੇ ਦੀ ਪਾਈਪਿੰਗ ਆ ਜਿਹੜੀ ਲੱਗ ਗਈ ਆ। ਦੇਖੋ ਫਿਨਿਸ਼ਿੰਗ ਵੀ ਵਧੀਆ ਆਈ ਆ। ਹੁਣ ਪ੍ਰੈਸ ਕਰਕੇ ਤੇ ਆਪਾਂ ਅੰਦਰਲੇ ਪਾਸੇ ਨੂੰ ਤਰਪਾਈ ਕਰ ਦੇਣਾ। ਆਹ ਦੇਖੋ ਜੀ, ਆਹ ਪਿਛਲੇ ਪਾਸੇ ਦੀ ਲੱਗ ਗਈ ਆ ਤੇ ਆਹ ਆਪਣੀ ਮੂਹਰਲੇ ਪਾਸੇ ਦੀ ਲੱਗ ਗਈ ਆ। ਇੱਧਰੋਂ ਆਪਾਂ ਤਰਪਾਈ ਕਰ ਦੇਣੀ ਆ ਜੀ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ ਜੀ। ਜੇ ਥੋੜ੍ਹਾ ਜਿਹਾ ਪਸੰਦ ਆਇਆ ਤਾਂ ਲਾਈਕ ਕਰ ਦਿਓ, ਜੇ ਜ਼ਿਆਦਾ ਪਸੰਦ ਆ ਗਿਆ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ ਨਵੇਂ ਆਈਡੀਆ ਦੇ ਨਾਲ। Okay friends, take care, bye bye, ਸਤਿ ਸ਼੍ਰੀ ਅਕਾਲ, ਆਦਾਬ, ਪ੍ਰਣਾਮ ਔਰ ਅੱਲਾ ਹਾਫਿਜ਼।